ਸਟਾਰਟ। ਸਾਡੇ ਸਮਾਜ ਵਿੱਚ ਇੱਕ ਗੱਲ ਆਮ ਪ੍ਰਚਲਿਤ ਹੈ ਕਿ ਔਰਤ ਔਰਤ ਦੀ ਦੁਸ਼ਮਣ ਹੈ ਡੰਡੀ। ਯਕੀਨਨ ਅਜਿਹਾ ਨਹੀਂ ਹੈ ਡੰਡੀ। ਪਰ ਔਰਤਾਂ ਨੂੰ ਇਹ ਕੁਝ ਇਸ ਤਰ੍ਹਾਂ ਸਮਝਾਇਆ ਜਾਂਦਾ ਹੈ ਕਿ ਉਨ੍ਹਾਂ ਦੇ ਦਿਲ ਵਿੱਚ ਇਹ ਗੱਲ ਬੈਠ ਜਾਂਦੀ ਹੈ ਡੰਡੀ। ਸਾਡੇ ਸਮਾਜ ਦਾ ਇੱਕ ਹਿੱਸਾ ਇਹ ਸੋਚਦਾ ਹੈ ਕਿ ਜੇ ਔਰਤਾਂ ਇਕੱਠੀਆਂ ਹੋ ਜਾਣਗੀਆਂ ਤਾਂ ਸ਼ਾਇਦ ਹੋਰ ਮਜ਼ਬੂਤ ਹੋ ਜਾਣਗੀਆਂ ਡੰਡੀ। ਉਨ੍ਹਾਂ ਨੂੰ ਇਕਮੁੱਠ ਨਾ ਹੋਣ ਦੇਣ ਕਰਕੇ ਹੀ ਇਹ ਨਰੇਟਿਵ ਸਿਰਜਿਆ ਜਾਂਦਾ ਹੈ ਡੰਡੀ। ਦਰਅਸਲ ਔਰਤ ਹੀ ਔਰਤ ਦੀ ਤਾਕਤ ਹੁੰਦੀ ਹੈ ਡੰਡੀ। ਕਦੀ ਸੋਚਿਆ ਹੈ ਸੱਸਾਂ ਤੇ ਨੂੰਹਾਂ ਦੀਆਂ ਬੋਲੀਆਂ ਕਿਉਂ ਬਣੀਆਂ ਡੰਡੀ। ਸਾਡਾ ਸਮਾਜ ਦਰਅਸਲ ਚਾਹੁੰਦਾ ਹੀ ਨਹੀਂ ਕਿ ਔਰਤਾਂ ਦਾ ਆਪਸੀ ਤਾਲਮੇਲ ਇੰਨਾ ਹੋ ਜਾਵੇ ਕਿ ਉਹ ਇੱਕ ਦੂਜੇ ਲਈ ਆਵਾਜ਼ ਉਠਾਉਣ ਡੰਡੀ। ਜੇ ਅਜਿਹਾ ਹੋ ਜਾਵੇ ਤਾਂ ਮਰਦ ਦੇ ਹੱਥੋਂ ਸੱਤਾ ਖਿਸਕ ਜਾਵੇਗੀ ਡੰਡੀ। ਇਹ ਮਰਦ ਨੂੰ ਕਿਵੇਂ ਮਨਜ਼ੂਰ ਹੁੰਦਾ ਡੰਡੀ। ਔਰਤਾਂ ਨੂੰ ਇਸ ਗੱਲ ਦੀ ਬਹੁਤ ਜ਼ਰੂਰਤ ਹੈ ਕਿ ਉਹ ਮਿਲ ਕੇ ਰਹਿਣ ਡੰਡੀ। ਇੱਕ ਦੂਜੇ ਦੀ ਤਾਕਤ ਬਣਨ ਡੰਡੀ। ਅਜੋਕੇ ਸਮੇਂ ਵਿੱਚ ਸਾਡੇ ਕੋਲ ਆਪਣੇ ਲਈ ਸਮਾਂ ਬਹੁਤ ਘੱਟ ਹੈ ਡੰਡੀ। ਇਸ ਲਈ ਜਿੱਥੇ ਵੀ ਅਸੀਂ ਕੰਮ ਕਰਦੇ ਹਾਂ, ਉੱਥੇ ਹੀ ਆਪਣੇ ਨਾਲ ਦੀਆਂ ਆਪਣੀਆਂ ਸਹਿਕਰਮੀ ਔਰਤਾਂ ਨਾਲ ਅਸੀਂ ਚੰਗੇ ਸਬੰਧ ਬਣਾ ਕੇ ਰੱਖੀਏ ਡੰਡੀ। ਸਾਡੀ ਵਰਕ ਪਲੇਸ 'ਤੇ ਅਸੀਂ ਕੰਮ ਕਰਨ ਜਾਂਦੇ ਹਾਂ ਡੰਡੀ। ਹਰੇਕ ਨੇ ਆਪਣਾ ਆਪਣਾ ਕੰਮ ਕਰਨਾ ਹੈ ਡੰਡੀ। ਇਸ ਲਈ ਇੱਕ ਦੂਜੇ ਨਾਲ ਕਿਸੇ ਕਿਸਮ ਦਾ ਵੈਰ ਵਿਰੋਧ ਰੱਖਣ ਦਾ ਕੋਈ ਫਾਇਦਾ ਹੀ ਨਹੀਂ ਤੇ ਨਾ ਹੀ ਜ਼ਰੂਰਤ ਹੈ ਡੰਡੀ। ਸਾਨੂੰ ਜਿੱਥੇ ਤੱਕ ਹੋ ਸਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਡੰਡੀ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਦੇ ਮਨ ਵਿੱਚ ਤੁਹਾਡੇ ਪ੍ਰਤੀ ਕੋਈ ਰੋਸ ਹੈ ਤਾਂ ਉਸ ਨਾਲ ਸਪੱਸ਼ਟ ਗੱਲ ਕਰੋ ਡੰਡੀ। ਆਪਣਾ ਪੱਖ ਉਸ ਦੇ ਸਾਹਮਣੇ ਰੱਖੋ ਡੰਡੀ। ਜੇਕਰ ਕਿਸੇ ਵਿੱਚ ਕੋਈ ਕਮੀ ਨਜ਼ਰ ਆਉਂਦੀ ਹੈ ਤਾਂ ਉਹ ਵੀ ਉਸਨੂੰ ਸਪੱਸ਼ਟ ਰੂਪ ਵਿੱਚ ਦੱਸੋ ਡੰਡੀ।
ਸਾਡੀ ਮਾਂ, ਸਾਡੀਆਂ ਭੈਣਾਂ ਤੇ ਹੋਰ ਰਿਸ਼ਤੇਦਾਰ ਔਰਤਾਂ ਹਮੇਸ਼ਾ ਸਾਡੇ ਨਾਲ ਨਹੀਂ ਹੁੰਦੀਆਂ। ਡੰਡੀ। ਸਾਡੀਆਂ ਸਹਿਕਰਮੀ ਔਰਤਾਂ ਸਾਡੀਆਂ ਅਸਲ ਭੈਣਾਂ ਹਨ। ਡੰਡੀ। ਉਹਨਾਂ ਨਾਲ ਸੰਬੰਧ ਇੰਨੇ ਸੁਖਾਵੇਂ ਰੱਖੋ ਕਿ ਉਹਨਾਂ ਨੂੰ ਵੀ ਹਲਕਾ ਮਹਿਸੂਸ ਹੋਵੇ ਤੇ ਤੁਸੀਂ ਵੀ ਖੁਸ਼ ਰਹੋ। ਡੰਡੀ। ਕਿਸੇ ਦੀ ਨਿੰਦਿਆ ਚੁਗਲੀ ਕਰ, ਕਿਸੇ ਦਾ ਬੁਰਾ ਤੱਕ, ਕਿਸੇ ਬਾਰੇ ਅਫ਼ਵਾਹਾਂ ਫੈਲਾ ਕੇ ਅਸੀਂ ਚੰਗੇ ਨਹੀਂ ਬਣ ਜਾਵਾਂਗੇ। ਡੰਡੀ। ਹਰ ਔਰਤ ਜਿੱਥੇ ਵੀ ਖੜ੍ਹੀ ਹੈ, ਪਤਾ ਨਹੀਂ ਕਿੰਨੇ ਮੁਹਾਜ਼ ਉਸਦੇ ਸਾਹਮਣੇ ਹਨ। ਡੰਡੀ। ਪਤਾ ਨਹੀਂ ਕਿੰਨੀਆਂ ਮੁਸ਼ਕਲਾਂ ਦਾ ਉਹ ਸਾਹਮਣਾ ਕਰ ਰਹੀ ਹੈ। ਡੰਡੀ। ਜਦੋਂ ਅਸੀਂ ਔਰਤਾਂ ਭੈਣਾਂ ਦੇ ਰੂਪ ਵਿੱਚ, ਸਹੇਲੀਆਂ ਦੇ ਰੂਪ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਅਗਾਂਹ ਵਧਾਂਗੀਆਂ ਤਾਂ ਕੋਈ ਵੀ ਤਾਕਤ ਸਾਨੂੰ ਰੋਕ ਨਹੀਂ ਸਕੇਗੀ। ਡੰਡੀ। ਔਰਤਾਂ ਨੂੰ ਜ਼ਿੰਦਗੀ ਵਿੱਚ ਸਹਾਰਾ ਮਰਦ ਤੋਂ ਵੱਧ ਔਰਤਾਂ ਹੀ ਦਿੰਦੀਆਂ ਹਨ। ਡੰਡੀ। ਇਹ ਔਰਤਾਂ ਮਾਂ ਦੇ ਰੂਪ ਵਿੱਚ, ਭੈਣ ਦੇ ਰੂਪ ਵਿੱਚ, ਸੱਸ ਦੇ ਰੂਪ ਵਿੱਚ, ਨਨਾਣ ਦੇ ਰੂਪ ਵਿੱਚ ਹੋਣ, ਚਾਹੇ ਕਿਸੇ ਰਿਸ਼ਤੇਦਾਰ ਦੇ ਰੂਪ ਵਿੱਚ ਜਾਂ ਫਿਰ ਸਾਡੀਆਂ ਸਹਿਕਰਮੀ ਔਰਤਾਂ ਹੋਣ, ਅਸਲ ਵਿੱਚ ਸਾਡੀ ਧਿਰ ਹੁੰਦੀ ਹਨ। ਡੰਡੀ। ਔਰਤ ਦੀ ਪੀੜਾ ਨੂੰ ਮਰਦ ਕਦੀ ਨਹੀਂ ਸਮਝ ਸਕਦਾ। ਡੰਡੀ। ਕੁਝ ਕੁ ਹੁੰਦੇ ਹਨ ਸੰਵੇਦਨਸ਼ੀਲ ਪੁਰਸ਼, ਸਾਰੇ ਨਹੀਂ। ਡੰਡੀ। ਆਪਣੇ ਆਲੇ ਦੁਆਲੇ ਆਪਣੀਆਂ ਸਹੇਲੀਆਂ ਦਾ ਘੇਰਾ ਇੰਨਾ ਬੁਲੰਦ ਰੱਖੋ ਕਿ ਤੁਹਾਨੂੰ ਜ਼ਿੰਦਗੀ ਦੀ ਹਰ ਮੁਸੀਬਤ ਛੋਟੀ ਮਹਿਸੂਸ ਹੋਵੇ। ਡੰਡੀ। ਜਿਸ ਦਿਨ ਤੁਸੀਂ ਇੱਕ ਦੂਜੇ ਦੀ ਤਾਕਤ ਬਣੋਗੀਆਂ, ਤੁਹਾਨੂੰ ਕੋਈ ਹਰਾ ਨਹੀਂ ਸਕੇਗਾ। ਡੰਡੀ। ਛੋਟੀਆਂ-ਛੋਟੀਆਂ ਗੱਲਾਂ ਨੂੰ ਬਹੁਤਾ ਮਹੱਤਵ ਨਾ ਦਿਓ। ਡੰਡੀ। ਕੋਈ ਕੀ ਸੋਚਦਾ ਹੈ, ਕੀ ਕਹਿੰਦਾ ਹੈ, ਇਸ ਤੋਂ ਉਸ ਪ੍ਰਤੀ ਕੋਈ ਰਾਏ ਨਾ ਬਣਾਓ। ਡੰਡੀ। ਜਿੱਥੋਂ ਤੱਕ ਹੋ ਸਕੇ ਆਪਣੀਆਂ ਸਹਿਕਰਮੀ ਔਰਤਾਂ ਦੀ ਮਦਦ ਕਰੋ। ਡੰਡੀ। ਸਹੇਲੀਆਂ ਬਣ ਕੇ ਰਹੋ, ਸੋ ਸੁੱਖ-ਦੁੱਖ ਦੀਆਂ ਗੱਲਾਂ ਸਾਂਝੀ ਹੁੰਦੀਆਂ ਹਨ। ਡੰਡੀ। ਜਿਨ੍ਹਾਂ ਔਰਤਾਂ ਦੀ ਜ਼ਿੰਦਗੀ ਵਿੱਚ ਚੰਗੀਆਂ ਸਹੇਲੀਆਂ ਹੁੰਦੀਆਂ ਹਨ, ਉਹ ਵੱਡੀ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਜਾਂਦੀਆਂ ਹਨ। ਡੰਡੀ।